ਅਰਵਿੰਦਰ ਸਿੰਘ ਜੀ ਪੈਂਟਾ, ਹਰਵੰਸ ਸਿੰਘ ਜੀ ਕੰਦੋਲਾ, ਸਾਬਕਾ ਐਸਜੀਪੀਸੀ ਮੈਂਬਰ, ਦਰਸ਼ਨ ਸਿੰਘ ਜੀ ਕੰਸਾਲਾ, ਸੁਰਿੰਦਰ ਸਿੰਘ ਜੀ ਕਾਦੀ ਮਾਜਰਾ, ਚੰਦ ਸਿੰਘ ਜੀ ਸੰਗਤਪੁਰਾ, ਗੁਰਸੇਵਕ ਸਿੰਘ ਜੀ ਸਿੰਘਪੁਰਾ, ਵੈਦ ਸਤਨਾਮ ਸਿੰਘ ਜੀ ਚਮਕੌਰ ਸਾਹਿਬ, ਮਲਕੀਤ ਸਿੰਘ ਜੀ ਛੱਜਾ, ਸੁਖਵਿੰਦਰ ਸਿੰਘ ਜੀ ਮੁੰਡੀਆਂ, ਚੇਅਰਮੈਨ ਸ਼ੂਗਰ ਮਿਲ, ਪਲਵਿੰਦਰ ਸਿੰਘ ਢੋਲਣ ਮਾਜਰਾ, ਜੈਲਦਾਰ ਕੁਲਵਿੰਦਰ ਸਿੰਘ ਸਿੰਘਪੁਰਾ, ਸੁਖਵਿੰਦਰ ਸਿੰਘ ਜੀ ਜਗਤਾਰ, ਜਗਤਾਰ ਸਿੰਘ ਜੀ ਗਿਲਕੋ, ਪ੍ਰਗਟ ਸਿੰਘ ਜੀ ਰੋਲੂ ਮਾਜਰਾ, ਹਰਦੀਪ ਸਿੰਘ ਜੀ ਨੰਗਲ, ਸਰਦਾਰ ਤਾਰਾ ਸਿੰਘ ਜੀ ਬਾਬਾ ਹਰਦੀਪ ਸਿੰਘ ਜੀ ਦਮਦਮੀ ਟਕਸਾਲ ਤੋਂ। ਇੱਕ ਮਿੰਟ ਬੋਲਣ ਦਿਓ, ਬੋਲਣੀ ਹਲੇ ਨਾ। ਹਾਂ, ਤਾਂ ਗੁਰ ਸਿੰਘ ਜੀ ਚੀਮਾ, ਸੁਰਜੀਤ ਸਿੰਘ ਜੀ ਚਹਿੜ ਮਜਾਰਾ, ਗੁਰਪ੍ਰੀਤ ਸਿੰਘ ਜੀ ਜਗਜੀਤ ਨਗਰ, ਮਨਜੋਤ ਸਿੰਘ ਜੀ ਲਾਡਲ, ਸੁਰਜੀਤ ਸਿੰਘ ਜੀ ਦੁਲਚੀ ਮਾਜਰਾ, ਹਰਮੇਸ਼ ਸਿੰਘ ਜੀ ਬਿੱਲੂ ਕੀਰਤਪੁਰ ਸਾਹਿਬ, ਕ੍ਰਿਸ਼ਨ ਸਿੰਘ ਜੀ ਬੋਟਸ ਕੀਰਤਪੁਰ ਸਾਹਿਬ ਤੋਂ, ਕੁਲਦੀਪ ਸਿੰਘ ਜੀ ਨੂਰਪੁਰ ਬੇਦੀ, ਸਰਬਜੀਤ ਸਿੰਘ ਜੀ ਚਮਕੌਰ ਸਾਹਿਬ। ਸਰ, ਇੱਕ ਮਿੰਟ ਬਸ, ਦੋ ਚਾਰ ਕੁ ਬੋਲ ਲੈਣ ਦਿਓ ਸਰ, ਆਪ ਕਰਦੇ ਪਏ। ਲੰਬੜਦਾਰ ਮੁਖਤਿਆਰ ਸਿੰਘ ਜੀ ਚਮਕੌਰ ਸਾਹਿਬ। ਸਰ, ਇੱਕ ਜ਼ਰੂਰੀ ਬੇਨਤੀ ਹੈ ਪੰਜ ਮੈਂਬਰੀ ਟੀਮ ਨੂੰ ਸਾਡੇ ਰੋਪੜ ਜ਼ਿਲ੍ਹੇ ਵੱਲੋਂ, ਰੋਪੜ ਜ਼ਿਲ੍ਹੇ ਦੀ ਮੰਗ ਹੈ ਇਹ। ਤਾਂ ਮੈਂ ਸਰ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਨੂੰ ਖਾਸ ਤੌਰ ਤੇ ਰੋਪੜ ਹਲਕੇ ਦੇ ਵਿੱਚ ਬਾਹਰਲੇ ਲੋਕਾਂ ਨੇ ਸਾਨੂੰ ਆ ਕੇ ਲੁੱਟਿਆ ਵੀ, ਕੁੱਟਿਆ ਵੀ, ਮਾਰਿਆ ਵੀ, ਜਿਹਦੀ ਮਿਸਾਲ ਨੋਟ ਕਰਿਓ ਐਲੀ ਸਾਹਿਬ, ਜਿਸ ਦੀ ਮਿਸਾਲ ਅਕਾਲੀ ਦਲ ਦੀ ਸਰਕਾਰ ਵੇਲੇ ਸਾਡੀਆਂ ਕੁੜੀਆਂ ਟੀਚਰ ਸਨ, ਜਿਨ੍ਹਾਂ ਨੂੰ ਕਹਿੰਦੇ ਸੀ ਅਸਿਸਟੈਂਟ ਟੀਚਰ, ਉਹਨਾਂ ਕੁੜੀਆਂ ਨੂੰ ਫਾਰਗ ਕਰ ਦਿੱਤਾ ਗਿਆ ਇੱਕ ਸਾਜ਼ਿਸ਼ ਦੇ ਅਧੀਨ, ਜਦ ਕਿ ਪੂਰੇ ਪੰਜਾਬ ਦੇ ਵਿੱਚ ਟੀਚਰ ਕੰਮ ਕਰਦੇ ਨੇ ਉਹ ਅਸਿਸਟੈਂਟ ਟੀਚਰ, ਪਰ ਰੋਪੜ ਹਲਕੇ ਦੇ ਵਿੱਚ ਖਾਸ ਤੌਰ ਤੇ ਨੂਰਪੁਰ ਬੇਦੀ ਦੇ ਇਲਾਕੇ ਦੀਆਂ ਤਕਰੀਬਨ 194 ਟੀਚਰਾਂ ਨੂੰ ਫਾਰਗ ਕਰ ਦਿੱਤਾ ਗਿਆ। ਫਿਰ ਉਹਨਾਂ ਟੀਚਰਾਂ ਵੱਲੋਂ, ਸਰ ਸੁਣਨੇ ਵਾਲੀ ਗੱਲ ਹੈ, ਪਲੀਜ਼ ਬੋਲਿਓ ਨਾ ਜਰਾ। ਉਹਨਾਂ ਟੀਚਰਾਂ ਨੂੰ ਫਿਰ ਟੀਚਰਾਂ ਨੇ ਕੀ ਕਰਿਆ? ਉਹਨਾਂ ਨੇ ਧਰਨੇ ਲਾਏ ਜਗ੍ਹਾ ਜਗ੍ਹਾ, ਪਿੱਟ ਸਿਆਪਾ ਕੀਤਾ ਮੌਕੇ ਦੇ ਮੰਤਰੀ ਦਾ। ਉਹਨਾਂ ਨੇ ਧਰਨਾ ਲਾ ਲਿਆ ਸੈਕਟਰੀਏਟ ਰੋਪੜ ਵਿਖੇ ਧਰਨਾ ਲੱਗਿਆ। ਉਸ ਟਾਈਮ ਸਾਡੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਜੀ ਬਾਦਲ ਨੂਰਪੁਰ ਬੇਦੀ ਦੇ ਹਲਕਾ ਨੂਰਪੁਰ ਬੇਦੀ ਦੇ ਕਲਮਾ ਪਿੰਡ ਦੇ ਵਿੱਚ ਉਹਨਾਂ ਨੇ ਇੱਕ ਆਪਣੀ ਰੈਲੀ ਕੀਤੀ, ਜਿਸ ਰੈਲੀ ਦੇ ਵਿੱਚ ਅਸੀਂ ਵੀ ਮੌਜੂਦ ਸਨ, ਹੋਰ ਅਕਾਲੀ ਲੀਡਰ ਵੀ ਮੌਜੂਦ ਸਨ। ਉੱਥੇ ਉਹਨਾਂ ਟੀਚਰਾਂ ਨੇ ਵਿੱਚੋਂ ਉੱਠ ਕੇ ਨਾਅਰੇ ਲਾਤੇ। ਨਾਅਰੇ ਲਾਉਣ ਤੋਂ ਬਾਅਦ ਜਦੋਂ ਰੈਲੀ ਖਤਮ ਹੋਈ, ਖਤਮ ਹੋਣ ਤੋਂ ਬਾਅਦ ਬਾਦਲ ਸਾਹਿਬ ਨੇ ਐਸਐਸਪੀ ਨੂੰ ਮੌਕੇ ਤੇ ਬੁਲਾਇਆ ਵੀ ਇਹ ਕੌਣ ਸਨ ਇਹ? ਉਹਨਾਂ ਨੇ ਦੱਸਿਆ ਜੀ ਇਹ ਫਾਰਗ ਟੀਚਰ ਹੈ। ਸਾਡੇ ਸਤਿਕਾਰਯੋਗ ਉਪ ਮੁੱਖ ਮੰਤਰੀ ਸਾਹਿਬ, ਉਹਨਾਂ ਵੱਲੋਂ ਜੋ ਭਾਸ਼ਾ ਵਰਤੀ ਗਈ, ਉਹ ਕੁੜੀਆਂ ਨੂੰ ਭੈਣ ਦੀ ਗਾਲ ਕੱਢੀ ਗਈ। ਉਸ ਤੋਂ ਦੂਸਰੇ ਦਿਨ, ਹੈ ਜੀ, ਉਸ ਤੋਂ ਦੂਸਰੇ ਦਿਨ ਸਰ, ਇੱਕ ਮਿੰਟ ਸੁਣੋ, ਮਾੜੀ ਗੱਲ ਸੁਣੋ। ਜੋ ਸਾਡੇ ਸਾਹਮਣੇ ਅਸੀਂ ਮੌਜੂਦ ਸਰ, ਉਹ ਗੱਲ ਹੋਈ ਆ, ਉਹ ਦੱਸਦਾ ਤੁਹਾਨੂੰ। ਦੂਸਰੇ ਦਿਨ, ਨਹੀਂ ਸਰ, ਇੱਕ ਮਿੰਟ ਸੁਣੋ। ਦੂਸਰੇ ਦਿਨ ਕੀ ਗੱਲ ਹੋਇਆ? ਸੈਕਟਰੀਏਟ ਵਿਖੇ ਉਹਨਾਂ ਦਾ ਧਰਨਾ ਚੱਲਦਾ ਸੀ। ਧਰਨੇ ਦੇ ਟੈਂਟ ਦੇ ਵਿੱਚ ਪਾਣੀ ਛੱਡਿਆ ਗਿਆ, ਜੋ ਕਿ ਔਨ ਰਿਕਾਰਡ ਹੈ। ਪਾਣੀ ਛੱਡਣ ਤੋਂ ਬਾਅਦ ਉਹ ਪਾਣੀ ਦੇ ਵਿੱਚ ਕਰੰਟ ਛੱਡਿਆ ਗਿਆ। ਉਸ ਤੋਂ ਬਾਅਦ ਕੁੜੀਆਂ ਨੂੰ ਉੱਥੋਂ ਚੱਕ ਕੇ ਜੇਲ੍ਹ ਵੀ ਦਿਖਾਲੀ ਗਈ। ਦੱਸੋ, ਔਨ ਰਿਕਾਰਡ ਹੈ ਕਿ ਨਹੀਂ ਹੈ? ਗਈਆਂ ਸਾਡੀਆਂ ਕੁੜੀਆਂ ਜੇਲ੍ਹ ਦੇ ਵਿੱਚ ਗਈਆਂ? ਦੱਸੋ, ਗਈਆਂ? ਇਹ ਗਈ ਨਹੀਂ ਸਰ, ਇੱਕ ਮਿੰਟ ਖੜੋ, ਇੱਕ ਮਿੰਟ। ਨਹੀਂ ਸਰ, ਸਰ, ਇੱਕ ਮਿੰਟ ਖੜੋ। ਮੈਂ ਦੇਖੋ, ਮੈਨੂੰ ਦੱਸਣਾ ਪਿਆ ਸਾਡਾ, ਨਹੀਂ ਨਹੀਂ ਸਰ, ਸਾਡਾ ਇਹ ਦੁੱਖ ਸੀਗਾ, ਇਹ ਸਾਨੂੰ ਦੱਸਣਾ ਪਿਆ। ਗਈਆਂ, ਦੱਸੋ, ਗਈਆਂ? ਇਹ ਗਈ ਨਹੀਂ ਸਰ, ਇੱਕ ਮਿੰਟ ਖੜੋ। ਮੈਂ ਦੇਖੋ, ਮੈਨੂੰ ਦੱਸਣਾ ਪਿਆ ਸਾਡਾ, ਨਹੀਂ ਨਹੀਂ ਸਰ, ਸਾਡਾ ਇਹ ਦੁੱਖ ਸੀਗਾ, ਇਹ ਸਾਨੂੰ ਦੱਸਣਾ
ਸਾਰੇ ਭਾਈਵਾਲ ਹੋ। ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਤੁਸੀਂ ਉਹ ਕਰਦੇ ਹੋ? ਇਹ ਸੁਖਬੀਰ ਬਾਦਲ, ਇਹ ਸੁਖਬੀਰ ਇਕੱਲਾ ਹੀ ਥੋੜੀ ਦੋਸ਼ੀ ਹੈ, ਤੁਸੀਂ ਸਾਰੇ ਦੋਸ਼ੀ ਹੋ। ਸੁਖਬੀਰ ਤਾਂ ਇਕੱਲੇ ਤੇ ਮਾਫੀ
ਜਿਹੜੀ ਗੱਲ ਭੁਪਿੰਦਰ ਸਿੰਘ ਬਦਨੌਰ ਨੇ ਕਹੀ ਆ, ਪੰਜ ਮੈਂਬਰੀ ਕਮੇਟੀ ਜਿਹੜੀ ਆ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਕਮੇਟੀਆਂ 'ਚ ਸਾਰੇ ਜ਼ਿਲ੍ਹੇ ਵੱਲੋਂ ਵੀ
ਤੁਸੀਂ ਸਾਰੇ ਭਾਈਵਾਲ ਹੋ ਹੈਂ? ਇਹ ਸਾਰੇ ਭਾਈਵਾਲ ਨੇ, ਇਕੱਲੇ ਸੁਖਬੀਰ ਨੂੰ ਤੁਸੀਂ ਗਲਤ ਕਰ ਰਹੇ ਹੋ।